ਅੱਜ ਸਾਡੀ ਐਸਕੇਐਮ ਪੰਜਾਬ ਵੱਲੋਂ ਨੌ ਮੈਂਬਰੀ ਕਮੇਟੀ ਦੀ ਮੀਟਿੰਗ ਸੀ, ਜਿਹੜੇ ਕੱਲ੍ਹ ਘਟਨਾਕ੍ਰਮ ਵਾਪਰਿਆ ਉਹਦੇ ਸੰਬੰਧ 'ਚ। ਜਿਹੜੀ ਉਹ ਘਟਨਾ ਹੋਈ ਹੈ, ਸਰਕਾਰ ਨੇ ਕੀਤੀ ਹੈ ਕਿ ਉੱਨੀ ਮਾਰਚ ਦੀ ਦੋ ਹਜ਼ਾਰ ਪੱਚੀ ਦੀ ਮੀਟਿੰਗ ਦਿੱਤੀ ਸੀ, ਕੇਂਦਰੀ ਮੰਤਰੀਆਂ ਨੇ ਆਉਣਾ ਸੀ। ਉਹ ਮੀਟਿੰਗ ਸੱਦ ਕੇ ਕਿਸਾਨਾਂ ਨੂੰ ਗ੍ਰਿਫਤਾਰ ਕੀਤਾ ਜਿਹੜਾ, ਉਹਦੀ ਜ਼ੋਰਦਾਰ ਨਿਖੇਧੀ ਕੀਤੀ ਅਸੀਂ। ਤੇ ਐਸਕੇਐਮ ਵੱਲੋਂ ਫੈਸਲਾ ਕੀਤਾ ਸੀ ਵੀ ਜਿਹੜੇ ਗ੍ਰਿਫਤਾਰ ਕੀਤੇ ਕਿਸਾਨ ਨੇ ਉਹਨਾਂ ਨੂੰ ਰਿਹਾ ਕਰਨ ਵਾਸਤੇ ਤੇ ਜਿਹੜਾ ਉਹਨਾਂ ਦਾ ਸਮਾਨ, ਟਰਾਲੀਆਂ ਵਗੈਰਾ ਤੇ ਹੋਰ ਸਮਾਨ ਖੁਰਦ-ਮੁਰਦ ਕੀਤਾ ਪੁਲਿਸ ਨੇ, ਉਹਨਾਂ ਨੂੰ ਦਬਾਉਣ ਵਾਸਤੇ ਅੱਜ ਵੀ ਅਰਥੀ ਫੂਕ ਮੁਜ਼ਾਹਰੇ ਕੀਤੇ ਨੇ। ਕੱਲ੍ਹ ਨੂੰ ਵੀ ਸਾਡੀਆਂ ਜਥੇਬੰਦੀਆਂ ਉਹਦੀ ਅਰਥੀ ਫੂਕ ਮੁਜ਼ਾਹਰੇ ਸਾਰੇ ਪਿੰਡਾਂ 'ਚ ਕਰਨਗੀਆਂ ਤੇ ਸਾਡੀ ਮੰਗ ਹੋਊਗੀ ਜੋ ਗ੍ਰਿਫਤਾਰ ਕੀਤੇ ਨੇ ਕਿਸਾਨ ਜਿਹੜੇ ਬਿਨਾਂ ਸ਼ਰਤ ਰਿਹਾ ਕੀਤੇ ਜਾਣ ਤੇ ਉਹਦਾ ਸਮਾਨ ਹੈ ਜਿਹੜਾ ਸਹੀ ਸਲਾਮਤ ਨਾਲ ਕਰੇ।
ਪ੍ਰੋਫੈਸਰ ਸਾਹਿਬ, ਕੱਲ ਐਸਾ ਕੀ ਹੋਇਆ ਜਿਹੜਾ ਮੀਟਿੰਗ ਦੇ ਵਿੱਚ ਕਿ ਇੱਕੋ ਦਮ ਹੀ ਪੁਲਿਸ ਨੂੰ ਐਡਾ ਵੱਡਾ ਐਕਸ਼ਨ ਲੈਣਾ ਪੈ ਗਿਆ?
ਦੇਖੋ, ਇਹ ਤਾਂ ਸਰਕਾਰ ਦੱਸ ਸਕਦੀ ਹੈ ਵੀ ਕੀ ਹੋਇਆ ਜੀ। ਹੁਣ ਤਾਂ ਫਿਰ ਸਵਾਲ ਤੁਹਾਡੇ ਵਾਸਤੇ ਇਹ ਹੋਊ ਵੀ ਭਗਵੰਤ ਮਾਨ ਤੁਹਾਡੀ ਮੀਟਿੰਗ 'ਚੋਂ ਰੁੱਸ ਕੇ ਕਿਉਂ ਭੱਜ ਗਏ? ਤੇ ਜਦੋਂ ਇਹ ਸਵਾਲ ਉੱਠਦੇ ਨੇ ਤਾਂ ਵੀ ਭਗਵੰਤ ਮਾਨ ਸਾਡੀ ਮੀਟਿੰਗ 'ਚੋਂ ਰੁੱਸ ਕੇ ਭੱਜ ਗਿਆ, ਤਾਂ ਜਵਾਬ ਤਾਂ ਹੁਣ ਮੁੱਖ ਮੰਤਰੀ ਸਾਹਿਬ ਹੀ ਦੇ ਸਕਦੇ ਆ।
ਨਹੀਂ, ਤੁਹਾਡੇ ਨਾਲ ਵੀ ਕੋਈ ਗੱਲ ਹੋਈ ਹੋਏਗੀ ਕਿ ਉੱਥੇ ਕੀ ਹੈ?
ਨਹੀਂ, ਸਾਡੇ ਨਾਲ ਕੌਣ ਗੱਲ ਕਰਦਾ ਜੀ, ਕਿਉਂਕਿ ਉਹਨਾਂ ਨੇ ਤਾਂ ਗੱਲ ਕਰਨ ਤੋਂ ਬਾਅਦ ਸਾਨੂੰ ਤਾਂ ਸੁਨੇਹਾ ਹੀ ਆ ਗਿਆ ਵੀ ਬੰਦੇ ਗ੍ਰਿਫਤਾਰ ਕਰ ਲਏ ਸੀ ਤਾਂ ਬੈਠੇ ਸੀ। ਮੈਨੂੰ ਤਾਂ ਰਮਿੰਦਰ ਨੇ ਦੱਸਿਆ ਵੀ ਐਂ ਕਰਕੇ ਘਟਨਾ ਵਾਪਰੀ, ਲੱਗ ਗਿਆ ਪਤਾ? ਮੈਂ ਹਾਂ ਭਰਾਵਾ ਲੱਗ ਗਿਆ। ਸਾਨੂੰ ਤਾਂ ਤਕਲੀਫ ਹੋਈ, ਅਸੀਂ ਤਾਂ ਦੁੱਖ ਮਹਿਸੂਸ ਕੀਤਾ ਵੀ ਸਾਥੀਆਂ ਤੇ, ਕਿਉਂਕਿ ਸਾਡੇ ਯੁੱਧ ਸਾਥੀ ਆ, ਸੰਘਰਸ਼ੀ ਸਾਥੀ ਸਾਡੇ ਉਹ, ਅਸੀਂ ਉਹਨਾਂ ਨਾਲ ਵਖਰੇਵੇਂ ਸਾਡੇ ਹੈਗੇ ਆ, ਪਰ ਵਖਰੇਵੇਂ ਵੱਖਰੀ ਗੱਲ ਹੈ, ਸਾਂਝ ਸਾਡੀ ਵੱਡੀ।
ਹੁਣ ਪ੍ਰਸ਼ਾਸਨ ਨਾਲ ਕੋਈ ਗੱਲਬਾਤ ਹੋਈ ਕਿ ਉਹਨਾਂ ਨੂੰ
ਨਹੀਂ ਜੀ, ਪ੍ਰਸ਼ਾਸਨ ਨਾਲ ਇਹਦੇ ਵਾਸਤੇ ਕਾਹਦੀ ਗੱਲ ਕਰਨੀ ਆ? ਅਸੀਂ ਤਾਂ ਆਪਦੀ ਮੰਗ ਦੇ ਵਿੱਚ ਮੰਗ ਉਭਾਰਾਂਗੇ, ਸਰਕਾਰ ਤੋਂ ਮੰਗ ਕਰਾਂਗੇ ਵੀ ਬਿਨਾਂ ਸ਼ਰਤ ਬੰਦੇ ਰਿਹਾ ਕਰੋ।
ਅਸੀਂ ਜਿਹੜੀ ਚੀਜ਼ ਵਿਚਾਰਿਆ ਇਹ ਸੀਗਾ ਕਿ ਨੈਤਿਕ ਤੌਰ ਤੇ ਦੁਨੀਆ 'ਚ ਸੈੱਟ ਪ੍ਰਿੰਸੀਪਲ ਹੈ, ਈਵਨ ਹਥਿਆਰਬੰਦ ਮੂਵਮੈਂਟਾਂ ਵੀ ਜਿਹੜੇ ਕੋਈ ਲੋਕ ਲੜਦੇ ਨੇ, ਜਦੋਂ ਕਦੇ ਕੋਈ ਨੈਗੋਸੀਏਸ਼ਨ ਲਈ ਆਉਂਦਾ ਤਾਂ ਡੈਲੀਗੇਸ਼ਨ ਗੌਰਮੈਂਟ ਨੇ ਇਨਵਾਈਟ ਕੀਤਾ ਨਾ, ਸੈਂਟਰਲ ਗੌਰਮੈਂਟ ਨੇ ਚਿੱਠੀ ਕੱਢੀ ਸੀ, ਤਾਂ ਉਹਨਾਂ ਨੂੰ ਇਸ ਤਰ੍ਹਾਂ ਬੁਲਾ ਕੇ ਅਰੈਸਟ ਨਹੀਂ ਕੀਤਾ ਜਾਂਦਾ। ਇਹ ਸਿਆਸੀ ਤੇ ਨੈਤਿਕ ਤੌਰ ਤੇ ਪੰਜਾਬ ਦੀ ਸਰਕਾਰ ਨੇ ਗਲਤ ਕੀਤਾ। ਭਗਵੰਤ ਮਾਨ ਸਾਹਿਬ ਨੇ ਆਪਣੀ ਸਿਆਸੀ ਕਬਰ ਪੱਟਣ ਦਾ ਰਸਤਾ ਜਿਹੜਾ ਉਹ ਬਣਾ ਲਿਆ। ਉਸੇ ਗੱਲ 'ਚ ਅਸੀਂ ਜਿਹੜਾ ਇਹ ਰਿਪਰੈਸ਼ਨ ਹੈ ਉਹ ਗ੍ਰਿਫਤਾਰ ਕੀਤੇ ਨੇ, ਸਮਾਨ ਹੈ ਜਿਹੜਾ ਉਹ ਪੁਲਿਸ ਨੇ ਆਪਣੀ ਕਸਟਡੀ 'ਚ ਲਿੱਤਾ। ਅੱਜ ਅਸੀਂ ਇਹੀ ਵਿਚਾਰਿਆ ਕਿ ਇਸ ਰਿਪਰੈਸ਼ਨ ਦੇ ਖਿਲਾਫ ਪੰਜਾਬ 'ਚ ਅਸੀਂ ਅੱਜ ਵੀ ਫੂਕੀਆਂ ਨੇ, ਕੱਲ੍ਹ ਵੀ ਅਰਥੀ ਫੂਕ ਪ੍ਰਦਰਸ਼ਨ ਨੇ ਜਿਹੜੇ ਉਹ ਪਿੰਡਾਂ 'ਚ ਲੋਕ ਕਰਨਗੇ। ਇਸ ਰਿਪਰੈਸ਼ਨ ਦੇ ਇਸ਼ੂ ਨੂੰ ਅਸੀਂ ਛੱਬੀ ਤਰੀਕ ਨੂੰ ਵੀ ਆਪਣੇ ਪ੍ਰੋਟੈਸਟ 'ਚ ਰੱਖਾਂਗੇ ਮੇਨ।
ਸਰਕਾਰ ਦਾ ਬਾਰ-ਬਾਰ ਬਿਆਨ ਆ ਰਿਹਾ ਕਿ ਦਿੱਲੀ ਜਾ ਕੇ ਪ੍ਰੋਟੈਸਟ ਕਰਨ, ਕਿ ਇੱਥੇ ਇੱਥੇ ਦੇ ਜਿਹੜੇ ਬਾਰਡਰ ਰੋਕੇ ਨੇ, ਇੱਥੇ ਲੋਕਾਂ ਨੂੰ ਵੀ ਪਰੇਸ਼ਾਨ ਕੀਤਾ ਜਾ ਰਿਹਾ ਹੈਗਾ।
ਸਰ ਸਰਕਾਰ ਜਿਹੜਾ ਇਹ ਨੈਰੇਟਿਵ ਬਣਾ ਰਹੀ ਹੈ, ਇਹ ਭਗਵੰਤ ਮਾਨ 'ਚ ਅਮਿਤ ਸ਼ਾਹ ਦੀ ਆਤਮਾ ਆ ਚੁੱਕੀ ਹੈ। ਦਿੱਲੀ ਦੀ ਹਾਰ ਦਾ ਸਾਈਡ ਇਫੈਕਟ ਹੈ।
ਔਰ ਪੰਜਾਬ ਨੂੰ ਪੁਲਿਸ ਰਾਜ ਬਣਾਉਣ ਵਾਲੇ ਪਾਸੇ ਤੁਰੇ ਹੋਏ ਨੇ। ਸਰਕਾਰ ਦਾ ਜੋ ਰਵੱਈਆ, ਪਹਿਲਾਂ ਸਾਡਾ ਚੰਡੀਗੜ੍ਹ ਕੂਚ ਫੇਲ ਕੀਤਾ, ਹੁਣ ਜੋ ਨਸ਼ੇ ਦੇ ਨਾਮ ਤੇ ਬੁਲਡੋਜ਼ਰ ਕਾਰਵਾਈਆਂ ਨੇ, ਜੋ ਪਟਿਆਲੇ 'ਚ ਕਰਨਲ ਸਾਹਿਬ ਨਾਲ ਕੀਤਾ ਹੈ ਪੁਲਿਸ ਨੇ, ਇਹ ਸਾਰਾ ਕੁਝ ਦੱਸਦਾ ਕਿ ਪੁਲਿਸ ਦੀਆਂ ਵਾਗਾਂ ਖੁੱਲ੍ਹੀਆਂ ਛੱਡੀਆਂ ਨੇ। ਸਰਕਾਰ ਪੁਲਿਸ ਦੇ ਰਾਹੀਂ ਆਪਣੀ ਨਾਕਾਮੀ ਛੁਪਾਉਣਾ ਚਾਹੁੰਦੀ ਹੈ। ਤਿੰਨ ਸਾਲਾਂ 'ਚ ਕੁਝ ਕੀਤਾ ਨਹੀਂ, ਆਪਣੀ ਅਸਫਲਤਾ ਕਿਸਾਨ ਮੂਵਮੈਂਟ ਦੇ ਸਿਰ ਮੜ੍ਹ ਕੇ ਕਾਰਪੋਰੇਟ ਖਿਲਾਫ ਲੜਾਈ ਨੂੰ ਕਮਜ਼ੋਰ ਕਰਨ ਦੇ ਰਸਤੇ ਤੇ ਤੁਰੀ ਹੋਈ ਹੈ ਔਰ ਇਸ ਨੈਰੇਟਿਵ ਨੂੰ ਅਸੀਂ ਪਿੰਡ ਪਿੰਡ ਲੋਕਾਂ ਨੂੰ ਜਾਗਰੂਕ ਕਰਕੇ ਭੰਨਾਂਗੇ। ਆਉਣ ਵਾਲੇ ਸਮੇਂ 'ਚ ਅਸੀਂ ਪੰਜਾਬ ਦੇ ਇੰਡਸਟਰੀਲਿਸਟਾਂ ਨਾਲ, ਪੰਜਾਬ ਦੇ ਵਪਾਰੀਆਂ ਨਾਲ, ਪੰਜਾਬ ਦੇ ਟਰਾਂਸਪੋਰਟਰਾਂ ਨਾਲ, ਪੰਜਾਬ ਦੇ ਬਾਕੀ ਵਰਗਾਂ ਨਾਲ, ਸਾਰੇ ਵਰਗਾਂ ਨਾਲ ਇਸ ਮਾਮਲੇ 'ਚ ਡਾਇਲਾਗ ਵੀ ਤੋਰ ਰਹੇ। ਚਾਰ ਮਈ ਨੂੰ ਅਸੀਂ ਸੈਮੀਨਾਰ ਰੱਖਿਆ ਹੋਇਆ ਜਲੰਧਰ, ਸਭ ਨਾਲ ਡਾਇਲਾਗ ਤੋਰਾਂਗੇ ਕਿ ਜਿਹੜਾ free trade agreement America, European Union ਤੇ ਨਿਊਜ਼ੀਲੈਂਡ ਨਾਲ ਹੁਣ ਜਿਹੜੇ ਕੀਤੇ ਜਾ ਰਹੇ ਨੇ, ਉਸੇ ਰੌਸ਼ਨੀ 'ਚ ਖੇਤੀ ਮੰਡੀਕਰਨ ਨੀਤੀ ਦਾ ਖਰੜਾ ਆਇਆ ਸੀ ਜਿਹੜਾ ਸਾਡੀ ਮੰਡੀ ਤੋੜਦਾ। ਇਹ ਕਾਰਪੋਰੇਟ ਦਾ, ਬਹੁ ਕੌਮੀ ਕੰਪਨੀਆਂ ਦਾ ਵੱਡਾ ਹਮਲਾ ਹੈ ਜਿਹੜਾ ਸਾਡੇ ਤੇ, ਔਰ ਉਸ ਦੇ ਖਿਲਾਫ ਸੰਯੁਕਤ ਕਿਸਾਨ ਮੋਰਚਾ ਇੱਕ ਵੱਡੀ ਕੰਧ ਬਣ ਕੇ ਖੜਿਆ। ਇਸ ਕੰਧ ਨੂੰ ਗੇਰਨ ਦੀ, ਕਮਜ਼ੋਰ ਕਰਨ ਦੀ, ਬਦਨਾਮ ਕਰਨ ਦੀ ਖੇਡ ਹੈ। ਇਹ ਦੱਸਾਂਗੇ ਪੰਜਾਬ ਦੇ ਸਾਰੇ ਛੋਟੇ ਸਮਾਲ ਸਕੇਲ ਇੰਡਸਟਰੀ ਦੀਆਂ ਜਥੇਬੰਦੀਆਂ ਨੂੰ ਵੀ ਕਿ ਜੇ ਇਹ ਕੰਧ ਢਹਿੰਦੀ ਹੈ ਤਾਂ ਇੱਕ ਵੱਡਾ ਕਾਰਪੋਰੇਟ ਤੇ ਮਲਟੀਨੈਸ਼ਨਲਸ ਦਾ ਅਟੈਕ ਤੁਹਾਡੇ ਕਾਰੋਬਾਰ ਨੂੰ ਵੀ ਤਬਾਹ ਕਰੂਗਾ, ਤੁਹਾਡੀ ਰੋਜੀ ਰੋਟੀ ਨੂੰ ਵੀ ਖੋਹੂਗਾ। ਇਸ ਅਟੈਕ ਨੂੰ ਅਸੀਂ ਮੋੜਨ ਲਈ, ਇਹ ਬਿਰਤਾਂਤ ਨੂੰ ਢਾਉਣ ਲਈ ਅਸੀਂ ਸਭ ਨਾਲ ਹੀ ਡਾਇਲਾਗ 'ਚ ਸਭ ਨਾਲ ਹੀ ਡਾਇਲਾਗ ਤੋਰਾਂਗੇ। ਅੱਜ ਅਸੀਂ ਸਿਰਫ ਤੇ ਸਿਰਫ ਸਾਡੇ ਸਾਥੀਆਂ ਤੇ ਜੋ ਰਿਪਰੈਸ਼ਨ ਹੋਇਆ, ਜਿਹੜੀ ਸਥਿਤੀ ਡਿਵੈਲਪ ਹੋਈ ਹੈ, ਉਸ ਨੂੰ ਵਿਚਾਰਿਆ ਔਰ ਪ੍ਰੋਟੈਸਟ ਆ ਜਿਹੜਾ ਉਹ।
ਜਗਜੀਤ ਸਿੰਘ ਡੱਲੇਵਾਲ ਦੀ ਸਿਹਤ ਨੂੰ ਕਿਸ ਤਰ੍ਹਾਂ ਦੀ ਹੈ, ਠੀਕ ਹੈ ਹੁਣ ਕਿਸ ਤਰ੍ਹਾਂ?
ਸਾਨੂੰ ਪਤਾ ਨਹੀਂ, ਸਾਡੇ ਦੇਖੋ ਸਾਡੇ ਜੇ ਸਾਨੂੰ ਇਹ ਗੱਲ ਸਾਡਾ ਉਹਨਾਂ ਨਾਲ ਕੋਈ ਸੰਪਰਕ ਹੋ ਸਕਦਾ ਹੁੰਦਾ, ਬੁਲਾਏ ਨੇ ਉਹ ਮੀਟਿੰਗ 'ਚ ਬੁਲਾਏ ਨੇ, ਆਉਂਦਿਆਂ ਉਹਨਾਂ ਨੂੰ ਰਸਤੇ 'ਚ ਗ੍ਰਿਫਤਾਰ ਕਰ ਲਿਆ, ਰਾਤ ਕਿਸੇ ਨਾਲ ਕੋਈ ਗੱਲ ਨਹੀਂ ਕਰਨ ਦਿੱਤੀ, ਤੋ ਉਹਨਾਂ ਦੇ ਜਿਹੜਾ ਸਾਰਾ ਮੋਰਚਾ ਹੈ ਜਿਹੜਾ ਉਹ ਪੱਟਿਆ ਆ। ਇਹ ਇੱਕ ਕਿਸਮ ਨਾਲ ਸਿਆਸੀ ਤੌਰ ਤੇ ਸਹੀ ਨਹੀਂ ਕੀਤਾ ਭਗਵੰਤ ਮਾਨ ਸਰਕਾਰ ਨੇ ਔਰ ਇਸ ਮਾਮਲੇ 'ਚ ਡਾਇਲੌਗ ਕਰਕੇ ਹੀ ਮਾਮਲਾ ਹੱਲ ਕਰਨਾ ਚਾਹੀਦਾ ਸੀ, ਕਿਸਾਨਾਂ ਦੀਆਂ ਮੰਗਾਂ ਨੂੰ ਪੂਰਾ ਕਰਨਾ।